ਮਾਤਾ ਲਾਲ ਭਵਾਨੀ ਮਾਡਲ ਟਾਊਨ ਵਾਲੇ ਮਾਤਾ ਜੀ ਦੇ ਜਨਮਦਿਨ ਦੇ ਸਬੰਧ ਵਿੱਚ ਬਿਤੇ ਦਿਨੀ ਮਾਤਾ ਜੀ ਦੀ ਵਿਸ਼ਾਲ ਚੌਕੀ ਦਾ ਅਜੋਜਨ ਕੀਤਾ ਗਿਆ, ਜਿਸ ਵਿੱਚ ਗਾਇਕ ਅਤੁਲ ਦਰਸ਼ੀ ਨੇ ਮਾਤਾ ਜੀ ਦਾ ਗੁਣਗਾਨ ਕਰਕੇ ਆਇਆ ਸੰਗਤਾਂ ਦਾ ਮਨ ਮੋਹ ਲਿਆ। ਇਸ ਮੌਕੇ ਤੇ ਪੂਰੇ ਮਹਾਜਨ ਪਰਿਵਾਰ ਨੇ ਮਾਤਾ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰੀ। ਆਈ ਸੰਗਤਾਂ ਵਾਸਤੇ ਲੰਗਰ ਭੰਡਾਰਾ ਵੀ ਲਗਾਇਆ ਗਿਆ। ਪੱਤਰਕਾਰ ਮਨਦੀਪ ਸਿੰਘ ਦੀ ਰਿਪੋਰਟ।
ਮਾਂ ਕਦੀ ਕਿਸੇ ਦਾ ਮਾੜਾ ਨਹੀਂ ਕਰ ਸਕਦੀ, ਕਿਉਂ ਇਹ ਮਾਂ ਹੈ, ਇਸ ਲਈ ਕਿਹਾ ਗਿਆ ਹੈ। ਮੇਰਾ ਨਾਮ ਅਤੁਲ ਦਰਸ਼ੀ ਹੈ ਜੀ। ਮਹਾਰਾਣੀ ਦੇ ਸਾਰੇ ਅਸੀਂ ਸੇਵਕ ਹਾਂ। ਮਾਂ ਲਾਲ ਭਵਾਨੀ ਦੇ ਦਰਬਾਰ ਹਰ ਸਾਲ ਜਨਮ ਦਿਨ ਤੋਂ ਬਾਅਦ ਇੱਥੇ ਮਾਂ ਦਾ ਸ਼ੁਕਰਾਨਾ ਕਰਨ ਆਨੇ ਆ। ਇਹ ਸਾਰੀ ਸੇਵਾ ਜੋ ਵੀ ਹੋਈ ਹੈ, ਮਹਾਜਨ ਪਰਿਵਾਰ ਵੱਲੋਂ ਕੀਤੀ ਗਈ ਹੈ ਤੇ ਮਹਾਰਾਣੀ ਕੋਲੋਂ ਇਹੋ ਹੀ ਮੰਗਦੇ ਆ ਕਿ ਇਹ ਪਰਿਵਾਰ ਤੇ ਆਪਣਾ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ, ਇੱਦਾਂ ਹੀ ਮਾਂ ਦੀ ਸੇਵਾ ਕਰਦੇ ਰਹਿਣ। ਅਸੀਂ ਮਾਂ ਦਾ ਸ਼ੁਕਰਾਨਾ ਕਰਨ ਇਹਨਾਂ ਦੇ ਨਾਲ ਹਾਜ਼ਰੀ ਭਰਨ ਆਂਦੇ ਰਹੀਏ। ਇਹ 22 ਫਰਵਰੀ ਨੂੰ ਜਿਹੜਾ ਇੱਥੇ ਜਨਮ ਉਤਸਵ ਮਨਾਇਆ ਜਾਂਦਾ ਹੈ, ਅਸੀਂ ਸਾਰੀ ਸੰਗਤ ਦਾ ਸ਼ੁਕਰਾਨਾ ਕਰਨ ਆਨੇ ਆ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਮਹਾਰਾਣੀ ਦੇ ਜਨਮ ਦਿਨ ਦੀਆਂ ਫਿਰ ਵਧਾਈਆਂ ਦਿੰਦੇ ਆ। ਜੈਕਾਰਾ ਲਾਲ ਭਵਾਨੀ ਦਾ, ਬੋਲ ਸਾਚੇ ਦਰਬਾਰ।